ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ੍ਹ ਤੁਹਾਨੂੰ ਮਿਲਾਇਆ ਸੀ ਆਪਣੇ ਇੱਕ ਮਾਸਟਰ ਜੀ ਨਾਲ, ਇਹ ਸਾਡੇ ਦੂਜੇ ਮਾਸਟਰ ਜੀ ਨੇ, ਠੀਕ ਹੈ ਜੀ। ਸੋ ਮਤਲਬ ਸਾਡੇ ਕੋਲ ਰੈਂਡਮਲੀ ਆਉਂਦੇ ਨੇ ਵਟ ਵਟਾ ਕੇ। ਕੰਮ ਵਾਹਿਗੁਰੂ ਦੀ ਕਿਰਪਾ ਨਾਲ ਅੱਛਾ ਆ ਰਿਹਾ ਜੀ ਸਟਿਚਿੰਗ ਦਾ। ਤੁਹਾਡਾ ਸਾਰਿਆਂ ਦਾ thank you. ਅੱਜ ਹੁਣ ਆਪਣੇ ਡਿਜ਼ਾਈਨ ਸ਼ੇਅਰ ਕਰਨਗੇ, ਬਹੁਤ ਸੋਹਣੀ ਡਿਜ਼ਾਈਨਿੰਗ ਕਰਦੇ ਨੇ ਤੇ ਤੁਹਾਨੂੰ ਦਿਖਾਉਣਗੇ ਹੁਣ, ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਅਸੀਂ ਕਿੱਦਾਂ ਦਾ ਕੰਮ ਕਰਦੇ ਹਾਂ। ਆਹ ਦੇਖੋ ਜੀ, ਇਹ ਤੁਸੀਂ ਕਿੱਦਾਂ ਕੀਤਾ ਜੀ? ਇਹ ਜਦੋਂ ਬਣਾ ਕੇ ਆਏ ਸੀ ਨਾ ਸਰ, ਮੈਂ ਤੁਹਾਨੂੰ ਇਹ ਦੱਸਦੀ ਆ, ਮੈਂ ਨਾ ਇਹਨਾਂ ਨੂੰ ਬੋਲਿਆ ਕਿ ਉਹ ਸਟਿਚਿੰਗ ਦੀ ਨੌਲੇਜ ਇਹਨਾਂ ਨੂੰ ਹੈ। ਮੈਂ ਕਿਹਾ ਐ ਕਿਉਂ ਕਰ ਰਿਹਾ, ਅੱਧੇ ਉੱਤੇ ਅੱਧੇ ਥੱਲੇ? ਕਹਿੰਦੇ ਇਹ ਡਿਜ਼ਾਈਨਿੰਗ ਹੀ ਇਦਾਂ ਦੀ ਹੁੰਦੀ ਹੈ। ਮੈਂ ਡਿਜ਼ਾਈਨਿੰਗ ਵੀ ਪਹਾੜ ਬਣਾ ਕੇ ਹੁੰਦੀ ਹੈ। ਆਹ ਦੇਖੋ, ਨਾਲ ਆਹ ਲੇਸ ਲਾਤੀ ਹੈ, ਠੀਕ ਹੈ। ਸੂਟ ਦੇਖੋ ਤੁਸੀਂ ਕਿੰਨਾ ਪਿਆਰਾ ਹੈ, ਸੂਟ ਵੀ ਸਾਡਾ ਆਪਦਾ ਹੀ ਹੈ। ਆਹ ਦੇਖੋ, ਬਹੁਤ ਹੀ ਬਿਊਟੀਫੁਲ ਸੂਟ ਹੈ। ਸਾਈਡਸ ਦੇ ਉੱਤੇ ਇਹੀ ਕਰਤੀ ਹੈ ਚੀਜ਼ ਆਪਾਂ। ਐਂਡ ਇਹ ਹੈ ਜੀ ਇਹਦੀ ਬਾਟਮ। ਇਹ ਕਸਟਮਰ ਦੀ ਸਪੈਸੀਫਿਕ ਡਿਮਾਂਡ ਸੀਗੀ, ਇਹ ਡਿਜ਼ਾਈਨ ਕੱਟਣਾ ਨਹੀਂ ਚਾਹੀਦਾ ਸਾਡਾ, ਤੇ ਅਸੀਂ ਉਦਾਂ ਹੀ ਉਹਨਾਂ ਦੀ ਡਿਮਾਂਡ ਨੂੰ ਧਿਆਨ 'ਚ ਰੱਖ ਕੇ ਬੜੇ ਅੱਛੇ ਤਰੀਕੇ ਨਾਲ ਸਟਿਚ ਕਰਵਾਇਆ, ਠੀਕ ਹੈ ਜੀ। ਇਹ ਹੋ ਗਿਆ। ਐਂਡ ਇੱਕ ਆਹ ਹੈ ਜੀ, ਇਹਦੀ ਸ਼ਰਟ ਹਲੇ ਇੰਟਰਲੌਕ ਹੋ ਰਹੀ ਹੈ। This is bottom elastic ਵਾਲੀ, ਇਹਦੇ ਤੇ ਪਿੰਟੈਕਸ ਪਾ ਕੇ ਐਦਾਂ ਹੀ ਲੇਸ ਵਰਕ ਕਰਵਾਤਾ। ਮਤਲਬ ਦਿਖਾਉਣ ਦਾ ਪਰਪਸ ਇੱਕ ਸਿੰਪਲ ਕੱਪੜਾ ਸੀਗਾ, ਡਿਜ਼ਾਈਨਿੰਗ ਨੇ ਜਾਨ ਪਾਤੀ। ਕੋਰਡ ਸੈੱਟ ਹੈ ਜੀ ਇਹ। ਇਹ ਕਸਟਮਰ ਨੇ ਸਾਨੂੰ ਬੋਲਿਆ ਸੀ ਕਿ ਐਦਾਂ ਹੀ ਗਲਾ ਚਾਹੀਦਾ, ਆਪਾਂ ਐਦਾਂ ਹੀ ਬਣਾਤਾ ਹੈ। ਸ਼ੈਲੀ ਜੀ, ਕਲੈਕਟ ਕਰ ਲਓ ਆ ਕੇ ਹੁਣ ਆਪਣਾ। ਉਦੋਂ ਤੁਸੀਂ ਕਾਹਲੀ ਪਾਈ ਸੀ, ਹੁਣ ਤੁਸੀਂ ਆਉਣ ਨਹੀਂ ਡੇ। ਠੀਕ ਹੈ ਜੀ, ਆਹ ਦੇਖੋ, ਬਿਊਟੀਫੁਲ ਕੋਰਡ। ਅੱਛਾ, ਸਾਡੇ ਕੋਰਡ ਸੈੱਟ ਵੀ ਤੁਹਾਨੂੰ ਨਾ ਐ ਨਹੀਂ ਲੱਗਣਗੇ ਕਿ ਲੋਕਲ ਜਿਹੇ ਆ, ਲੋਕਲ ਮੇਡ ਨਹੀਂ ਲੱਗਦੇ। ਥੋੜੀ ਡਿਜ਼ਾਈਨਿੰਗ ਇਦਾਂ ਦੀ ਹੈ, ਫੈਬਰਿਕ ਸਾਡੇ ਇਦਾਂ ਦੇ ਹੈ। ਸੀ, ਬਿਊਟੀਫੁਲ ਪੀਸ ਆ ਸਾਡਾ ਕੋਰਡ ਸੈੱਟ, ਠੀਕ ਹੈ। ਆ ਇਹਦੇ ਬਟਨ ਥੱਲੇ ਅਸੀਂ ਲਾਉਣੇ ਆ ਇਦਾਂ। ਇੱਕ ਵਾਰੀ ਤੁਹਾਨੂੰ ਲੁੱਕ ਦਿਖਾ ਦਿੰਦੇ ਆ ਜੀ। ਆ ਦੇਖੋ, ਜਸਟ ਇਦਾਂ ਆਏਗਾ ਇਹ। ਬਹੁਤ ਸੋਹਣਾ ਪੀਸ ਬਣਿਆ ਹੈ। ਇਹ ਹੈਗੀ ਹੈ ਜੀ ਇਹਦੀ ਸ਼ਰਟ। ਆ ਦੇਖੋ, ਪਿਓਰ ਕਾਟਨ ਫੈਬਰਿਕ। ਇਹਦੀ ਨਾ ਬਾਟਮ ਦੇਖੋ, ਅਸੀਂ ਨਾ ਬਾਟਮ ਦੇ ਉੱਤੇ ਵੀ ਡਿਜ਼ਾਈਨਿੰਗ ਪੂਰੀ ਕਰਵਾਈ ਦੀ ਆ, ਦੇਖੋ, ਠੀਕ ਹੈ ਜੀ। ਐਂਡ ਇੱਕ ਆਹ ਇਹਦੀ ਬਾਟਮ ਬੜੀ ਸੋਹਣੀ ਬਣੀ ਹੈ, ਹਲੇ ਬਣ ਰਿਹਾ ਪੀਸ ਇਹ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਦੇਖੋ, ਬਾਟਮ ਡਿਜ਼ਾਈਨਿੰਗ ਦੇਖੋ, ਠੀਕ ਹੈ। ਇੱਥੇ ਲੇਸ ਦੇਖਾਂਗੇ, ਕਸਟਮਰ ਨੂੰ ਪਹਿਲਾਂ ਪੁੱਛ ਲਾਂਗੇ। ਕਈ ਵਾਰੀ ਵੈਸੇ ਤਾਂ ਆਪ ਹੀ ਕਰ ਲਈਦੀ ਹੈ ਡਿਜ਼ਾਈਨਿੰਗ, ਬਟ ਇਹੋ ਜਿਹੀ ਕੋਈ ਚੀਜ਼ ਐਡ ਔਨ ਕਰਨੀ ਹੈ ਤੇ ਆਲਵੇਜ਼ ਪ੍ਰੈਫਰਡ ਕਿ ਕਸਟਮਰ ਤੋਂ ਪੁੱਛ ਲਿਆ ਜਾਏ। ਆਹ ਦੇਖੋ, ਬਿਊਟੀਫੁਲ ਪੀਸ, ਇਹ ਕੁਰਤਾ ਟਾਈਪ ਬਣਿਆ ਹੈ, ਠੀਕ ਹੈ। ਇਹ ਸਾਰੇ ਫੈਬਰਿਕ ਸਾਡੇ ਆਪਣੇ ਹੀ ਹੈ, ਇਹ ਵੀ ਤੁਹਾਨੂੰ ਦੱਸ ਦਈਏ। ਇੱਕ ਆਹ ਦੇਖੋ, ਬਿਊਟੀਫੁਲ ਪੀਸ ਹੈ। ਇੱਥੇ ਅਸੀਂ ਹਿਰਨ ਬਿਠਾਏ ਸੀ, ਉਹ ਵਾਲੇ ਹਿਰਨ ਅਸੀਂ ਹੁਣ ਆਹ ਦੇਖੋ ਬਾਹਾਂ ਤੇ ਬਿਠਾਏ ਆ। ਵਾਓ ਜੀ, ਕਿੰਨੀ ਸੋਹਣੀ ਚੀਜ਼ ਲੱਗ ਰਹੀ ਹੈ, ਬਹੁਤ ਸੋਹਣਾ ਪੀਸ ਬਣਿਆ ਹੈ। ਇਦਾਂ ਹੀ ਨੰਬਰ ਆਫ ਪੀਸਿਸ। ਫਿਰ ਜਦੋਂ ਤੁਸੀਂ ਸਾਡੇ ਕੋਲ ਜ਼ਿਆਦਾ ਸ਼ਾਪਿੰਗ ਕਰ ਲੈਂਦੇ ਹੋ, ਅਸੀਂ ਤੁਹਾਨੂੰ ਇਹੋ ਜਿਹੇ ਫੈਬਰਿਕ ਦਿੰਦੇ ਆ ਫ੍ਰੀ। ਫਿਰ ਸਾਡੀਆਂ ਭੈਣਾਂ ਸਾਡੇ ਕੋਲ ਸਵਾਉਂਦੀਆਂ ਨੇ। ਆਹ ਦੇਖੋ ਕਿੰਨਾ ਪਿਆਰਾ ਹੈ, ਬੜੀ ਅੱਛੀ ਬਾਹਾਂ ਦੇ ਉੱਤੇ ਡਿਜ਼ਾਈਨਿੰਗ, ਇਹ ਐਕਚੁਅਲੀ ਬਣ ਰਿਹਾ ਹਲੇ ਤੇ ਹੋਰ ਡਿਜ਼ਾਈਨਿੰਗ ਐਡ ਹੋਏਗੀ। ਸੋ ਤੁਸੀਂ ਕੁਝ ਦੱਸੋ, ਤੁਹਾਨੂੰ ਡਿਜ਼ਾਈਨਿੰਗ ਕਰਦੇ ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ।
ਆਪਣੇ ਸੂਟ ਬਣਾਉਂਦੇ ਹੋ ਉਦਾਂ ਹੀ ਕਿ?
ਨਹੀਂ, ਮੈਂ ਥੋੜੇ ਜਿਹੇ ਕੁਐਸਚਨ ਪੁੱਟ ਕਰਾਂਗੀ ਇਹਨਾਂ ਨੂੰ ਕਿ ਸਭ ਤੋਂ ਪਹਿਲਾਂ ਕਿ ਤੁਹਾਨੂੰ ਕਾਫੀ ਦਿਨ ਹੋ ਗਏ ਹੁਣ ਆਉਂਦਿਆਂ, ਤੁਹਾਡਾ ਇੱਥੇ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਬਹੁਤ ਵਧੀਆ।
ਨਹੀਂ, ਬੜਾ ਛੋਟਾ ਜਿਹਾ ਹੋ ਗਿਆ ਨਾ ਇਹ, ਬਹੁਤ ਵਧੀਆ। ਹਾਂ, ਮਤਲਬ ਕਿ ਕਾਫੀ ਅਸੀਂ ਨਾ, ਲਾ ਲਓ ਕਿ ਆਪਾਂ ਜ਼ਿਆਦਾ ਕਿਸੇ ਦਾ ਨਾਮ ਜਾਂ ਕੁਛ ਨਹੀਂ ਕਹਿੰਦੇ ਕਿ ਥੋੜਾ ਜਿਹਾ ਸਾਨੂੰ ਖਰਾਬ ਕੀਤਾ ਗਿਆ ਹਨਾ। ਤੇ ਬਾਕੀ ਤੁਹਾਨੂੰ ਸਾਡਾ ਨੇਚਰ ਕਿਵੇਂ ਲੱਗਿਆ ਜਾਂ ਸਾਡਾ ਕੰਮ ਇੱਥੇ ਸਾਡੇ ਨਾਲ ਕੰਮ ਕਰਕੇ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ, ਮੈਨੂੰ ਦੀਦੀ ਦਾ ਨੇਚਰ ਵੀ ਬਹੁਤ ਵਧੀਆ ਲੱਗਾ। ਬਹੁਤ ਵਧੀਆ ਲੱਗਦਾ ਇੱਥੇ ਆ ਕੇ ਵੀ।
ਹਾਂਜੀ।
ਤੇ ਸਭ ਤੋਂ ਵਧੀਆ ਕਿ ਇਹਨਾਂ ਦਾ ਨੇਚਰ ਮੈਨੂੰ ਬਹੁਤ ਵਧੀਆ ਲੱਗਿਆ।
ਤੁਹਾਨੂੰ ਘਰ ਵਰਗਾ ਮਾਹੌਲ ਮਿਲਿਆ ਕਿ ਨਹੀਂ ਮਿਲਿਆ?
ਬਹੁਤ ਵਧੀਆ, ਹਾਂਜੀ, ਘਰ ਵਰਗਾ ਹੀ।
Thank you so much. ਤੇ ਦੂਸਰੀ ਗੱਲ ਕਿ ਜਿਵੇਂ ਤੁਸੀਂ ਡਿਜ਼ਾਈਨਿੰਗ ਕਰਦੇ ਹੋ, ਤੁਸੀਂ ਕੁਝ ਆਪਣਾ ਐਡ ਔਨ ਕਰਦੇ ਹੋ, ਕੁਝ ਦੀਦੀ ਦੱਸਦੇ ਆ, ਕੁਝ ਕਸਟਮਰ ਦੱਸ ਕੇ ਜਾਂਦੇ ਆ, ਤੁਹਾਨੂੰ ਇੱਥੇ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਆ ਰਹੀ ਉਹ ਇਵੇਂ ਦਾ ਕੁਝ ਕੰਮ ਕਰਨ 'ਚ?
ਨਹੀਂ, ਨਹੀਂ, ਕੋਈ ਨਹੀਂ।
ਲਓ ਜੀ।
ਕਦੀ ਅਸੀਂ ਕਿਹਾ ਹੋਵੇ, ਨਹੀਂ, ਤੁਸੀਂ ਪੂਰਾ ਟਾਈਮ ਲਾ ਕੇ ਜਾਓ?
ਨਹੀਂ, ਨਹੀਂ। ਮੈਂ ਆਪਣੀ ਮਰਜ਼ੀ ਨਾਲ ਆਉਂਦੀ ਹਾਂ, ਆਪਣੀ ਮਰਜ਼ੀ ਨਾਲ ਜਾਂਦੀ ਹਾਂ, ਕੋਈ ਨਹੀਂ ਇਸ ਤਰ੍ਹਾਂ ਦਾ।
ਹਾਂਜੀ, ਚਲੋ ਸਾਰੇ ਆਪਣੇ ਜਿਹੜੇ ਭੈਣ ਭਰਾ ਦੇਖ ਰਹੇ ਆ, ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਇਹਨਾਂ ਨੂੰ ਕੰਮ ਕਰਨ ਦਾ ਮੌਕਾ ਦਿਓ।
ਆਓ, ਹਾਂਜੀ।
ਤੇ
ਇੱਕ ਦੱਸਣਾ ਚਾਹੁੰਦੀ ਹਾਂ ਕਿ ਨਾ ਟੇਲਰ ਸਾਡੇ ਨਾਲ ਜੁੜੇ ਸੀਗੇ, ਨਾਮ ਨਹੀਂ ਲਊਂਗੀ, ਕੁਛ ਨਹੀਂ ਕਰੂੰਗੀ, ਜੇ ਉਹ ਦੇਖਦੇ ਹੋਣਗੇ ਤੇ ਉਹ ਪਲੀਜ਼ ਇਹ ਵੀ ਦੇਖ ਲੈਣ, ਕਿਉਂਕਿ ਕਿਤੋਂ ਨਾ ਕਿਤੋਂ ਹਲੇ ਵੀ ਪਤਾ ਲੱਗ ਰਿਹਾ ਸੀਗਾ ਕਿ ਲਾਈਕ ਉਹ ਬੋਲ ਰਹੇ ਨੇ ਏਦਾਂ ਕਿ ਉਹਨਾਂ ਦਾ ਨਹੀਂ ਕੰਮ ਚੱਲਣਾ, ਉਹਨਾਂ ਦਾ ਨਹੀਂ, ਕੰਮ ਚਲਾਉਣ ਵਾਲਾ ਉਹ ਬੈਠਾ।
ਵੇਖੋ ਜੀ, ਇੱਕ ਗੱਲ ਕਹਿੰਦੇ ਹੁੰਦੇ ਆ ਕਿ ਜੇ ਕੰਮ ਕਰਨ ਵਾਲੇ ਕੋਲ ਕੰਮ ਬਹੁਤ ਆ ਤੇ ਸਾਡੇ ਕੋਲ ਕੰਮ ਕਰਾਉਣ ਵਾਲੇ ਬਹੁਤ।
ਵਾਲੇ ਬਹੁਤ। ਲੇਕਿਨ ਅਸੀਂ ਇੱਕ ਮਤਲਬ ਹੁੰਦਾ ਨਾ, ਇੱਕ ਉਹ ਗੁਰਸਿੱਖ ਸੀਗੇ, ਮੇਨ ਚੀਜ਼ ਉਹ ਵੀ ਗੁਰਸਿੱਖ ਸੀਗੇ, ਜਿਹੜੇ ਅਸੀਂ ਭੁਲੇਖੇ ਖਾ ਜਾਂਦੇ ਆ ਕਿ ਗੁਰਸਿੱਖ ਆਲਵੇਜ਼, ਗੁਰਸਿੱਖ ਸਦਾ ਗੁਰਸਿੱਖ ਨਹੀਂ ਹੁੰਦੇ, ਉਹ ਭੇਖੀ ਵੀ ਹੁੰਦੇ ਨੇ। ਇਹ ਮੈਂ ਲਾਸਟ ਵੀਡੀਓ 'ਚ ਵੀ ਦੱਸਿਆ ਸੀ, ਜਿਹੜੀਆਂ ਸੂਟ ਚੋਰੀ ਕਰਕੇ ਲੈ ਕੇ ਗਈਆਂ ਸੀ। ਸੋ ਬੈਡ ਐਕਸਪੀਰੀਐਂਸਸ ਵੀ ਜੁੜਦੇ ਨੇ, ਮਾੜੇ ਬੰਦੇ ਮਾੜਾ ਦੇ ਕੇ ਜਾਂਦੇ ਨੇ ਔਰ ਚੰਗੇ ਬੰਦੇ ਆਲਵੇਜ਼ ਚੰਗਾ ਦੇ ਕੇ ਜਾਂਦੇ ਨੇ। ਕਰਾਉਣ
ਬਾਕੀ ਕਿ ਜਿਵੇਂ ਅੱਜ ਹੀ ਆਪਾਂ ਨੂੰ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਮਾੜੇ ਐਕਸਪੀਰੀਅੰਸ ਜਿਹੜੇ ਹੁੰਦੇ ਨੇ ਨਾ, ਉਹੀ ਕੁਝ ਨਾ ਕੁਝ ਸਿਖਾ ਕੇ ਜਾਂਦੇ ਨੇ।
ਇਹ ਕਿਹਨਾਂ ਨੇ ਕਹੀ ਸੀ ਤੁਹਾਨੂੰ ਪਤਾ ਹੈ? ਇਹ ਮੇਰੇ ਸਰਦਾਰ ਜੀ ਨੇ ਕਹੀ ਸੀ। ਬੋਲਦੇ ਥੋੜਾ ਨੇ ਲੇਕਿਨ ਕੰਮ ਦੀ ਗੱਲ ਬੋਲਦੇ ਨੇ ਉਹ।
ਹਾਂ, ਤੇ ਬਾਕੀ ਚਲੋ ਆਪਾਂ ਕਿਸੇ ਦੇ ਨਾਲ ਕੋਈ ਕੰਟਰੋਵਰਸੀ ਨਹੀਂ ਆ, ਕਿਸੇ ਦੇ ਨਾਲ ਕੋਈ ਸਾਡੀ ਲਾ ਲਓ ਕਿ ਜਿੱਦਬਾਜ਼ੀ ਨਹੀਂ ਆ, ਆਪਣੀ ਮਿਹਨਤ ਦੀ ਕਮਾਈ ਕਰ ਰਹੇ ਆ ਤੇ ਕਰਦੇ ਰਵਾਂਗੇ ਤੇ ਸਾਡੇ ਨਾਲ ਜੁੜ ਕੇ ਜੇ ਕਿਸੇ ਦਾ ਕੋਈ ਫਾਇਦਾ ਹੁੰਦਾ ਤੇ ਉਹ ਜ਼ਰੂਰ ਕਰਵਾਵਾਂਗੇ।
ਜ਼ਰੂਰ ਕਰਾਂਗੇ। ਤੇ ਬਾਕੀ ਵਾਹਿਗੁਰੂ ਦੀ ਰਜ਼ਾ 'ਚ ਰਹੀਦਾ ਹੈ, ਕਦੀ ਕਿਸੇ ਦਾ ਧੋਖਾ ਨਾ ਕੀਤਾ ਹੈ ਤੇ ਨਾ ਹੀ ਸਿੱਖਿਆ ਹੈ ਤੇ ਨਾ ਹੀ ਵਾਹਿਗੁਰੂ ਕਦੀ ਕਰਵਾਵੇ।
ਕਰਵਾਵੇ, ਬਸ।
ਏਦਾਂ ਹੀ ਆਪਾਂ ਮਿਲ ਕੇ ਟੀਮ ਵਰਕ ਨਾਲ ਕੰਮ ਕਰ ਰਹੇ ਹਾਂ। ਤੁਸੀਂ ਸਾਨੂੰ ਮੌਕਾ ਦਿੰਦੇ ਰਹੋ, ਅਸੀਂ ਏਦਾਂ ਹੀ ਐਜ਼ ਅ ਟੀਮ ਤੁਹਾਡੇ ਵਾਸਤੇ ਸੋਹਣੇ ਸੋਹਣੇ ਏਦਾਂ ਦੇ ਸੂਟ ਲੈ ਕੇ
ਸੋਹਣੇ ਸੋਹਣੇ ਸੂਟ ਲੈ ਕੇ ਆਈਏ, ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਈਏ।
ਲੈ ਕੇ ਆਈਏ, ਸੌਰੀ।
ਹਾਂ, ਚਲੋ, thank you so much.
Thank you ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।